ਰਵਿਦਾਸ ਮਹਾਰਾਜ ਜੀ ਤੇ ਉੱਠ ਕੇ ਉਹ ਚਿੱਤੌੜਗੜ੍ਹ ਦਾ ਰਾਜਾ ਇਸੇ ਤਰ੍ਹਾਂ ਹੀ ਵਾਪਸ ਚਿੱਤੌੜਗੜ੍ਹ ਨੂੰ ਰਿਆਸਤ ਨੂੰ ਮੁੜ ਗਿਆ। ਤੇ ਜਦੋਂ ਮੁੜ ਗਿਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ ਫਿਰ ਨੇਤਰ ਬੰਦ ਕੀਤੇ ਤੇ ਅਕਾਲ ਪੁਰਖ ਰੱਬ ਦੀ ਭਗਤੀ ਦੇ ਵਿੱਚ, ਸਿਮਰਨਾਂ ਦੇ ਵਿੱਚ ਫਿਰ ਜੁੜ ਗਏ। ਤੇ ਸਤਿ ਸੰਗਤ ਜੀ, ਜਦੋਂ ਮੁੜਿਆ ਜਾ ਰਿਹਾ ਸੀ ਨਾ ਰਾਜਾ, ਤੇ ਮਨ ਦੇ ਵਿੱਚ ਸੋਚਦਾ ਕਿ ਮਨਾ ਬਈ ਅੱਜ ਤੇਰਾ ਬਹੁਤ ਵੱਡਾ ਬਚਾਅ ਹੋ ਗਿਆ। ਕਹਿੰਦੇ ਇਹ ਰਵਿਦਾਸ ਤੈਨੂੰ ਗੰਦਾ ਪਾਣੀ ਪਿਲਾ ਕੇ ਰੱਬ ਦੇ ਨਾਲ ਜੋੜਨਾ ਚਾਹੁੰਦਾ ਸੀ। ਇਹ ਗੰਦੇ ਪਾਣੀ ਪਿਲਾ ਕੇ ਕਿਤੇ ਰੱਬ ਥੋੜ੍ਹਾ ਮਿਲ ਜਾਂਦਾ ਹੈ। ਇਹ ਤੇ ਗੰਦਾ ਪਾਣੀ ਸੀ। ਸ਼ੁਕਰ ਹੈ ਮਨਾ ਤੇਰਾ ਬਚਾਅ ਹੋ ਗਿਆ, ਤੂੰ ਕਿਤੇ ਗੰਦਾ ਪਾਣੀ ਨਹੀਂ ਪੀ ਲਿਆ। ਇਸੇ ਤਰ੍ਹਾਂ ਮਨ ਦੇ ਵਿੱਚ ਵਿਚਾਰ ਕਰਦਾ ਕਰਦੇ ਆਪਣੀ ਰਿਆਸਤ ਵਿੱਚ ਪਹੁੰਚ ਗਿਆ, ਚਿੱਤੌੜਗੜ੍ਹ ਵਿਖੇ ਪਹੁੰਚ ਗਿਆ। ਜਾ ਕੇ ਜਦੋਂ ਮਹਿਲਾਂ ਦੇ ਵਿੱਚ ਪਹੁੰਚਿਆ, ਰਾਣੀ ਨੂੰ, ਸਤਿ ਸੰਗਤ ਜੀ, ਆਪਣੇ ਘਰ ਵਾਲੇ ਨੂੰ ਸਾਰੀ ਬਾਤ ਰਾਤ ਦੱਸੀ ਵੀ ਮੈਂ ਇਸ ਤਰ੍ਹਾਂ ਬਨਾਰਸ ਗਿਆ ਸੀ, ਰਵਿਦਾਸ ਨੂੰ ਮਿਲਣ ਵਾਸਤੇ ਗਿਆ ਸੀ, ਸੁਣਿਆ ਸੀ ਕਿ ਉਹ ਜੋਗ ਬ੍ਰਹਮ, ਜੋ ਵੀ ਮੂੰਹ ਤੋਂ ਬੋਲਦਾ ਉਹ ਸੱਚ ਹੋ ਜਾਇਆ ਕਰਦਾ ਹੈ।
ਜੀ ਦਾ 648ਵਾਂ ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਮੁਹੱਲਾ ਲਾਂਗੜੀਆਂ ਅਤੇ ਸਮੂਹ ਸੰਗਤ ਗੁਰਾਇਆ ਨਗਰ ਵਾਸੀਆਂ ਦੇ ਸਹਿਯੋਗ ਨਾਲ ਅੱਜ ਤਰੀਕ 16 ਦਿਨ ਐਤਵਾਰ ਨੂੰ ਅਖੰਡ ਜਾਪਾਂ ਦੇ ਭੋਗ ਪਾਏ ਗਏ, ਜਿਸ ਵਿੱਚ ਕੀਰਤਨੀਆਂ ਨੇ ਰਸ ਭਿੰਨਾ ਕੀਰਤਨ ਕੀਤਾ ਔਰ ਸਾਡੇ ਗੁਰੂ ਘਰ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਰਤੂ ਸਾਹਿਬ ਔਰ ਗੁਰਾਇਆ ਨਗਰ ਨਿਵਾਸੀਆਂ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ, ਐਮਸੀ ਸਾਹਿਬ, ਹੋਰ ਰਾਜਨੀਤਿਕ ਵਿਅਕਤੀਆਂ ਨੇ ਪਹੁੰਚ ਕੇ, ਸ਼ਖਸੀਅਤਾਂ ਨੇ ਪਹੁੰਚ ਕੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਪਦੇਸ਼ ਸਾਰੀ ਸੰਗਤ ਨੂੰ ਔਰ ਸਾਡੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਜੀ ਨੇ ਅਰਦਾਸ ਬੇਨਤੀ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਅਖੰਡ ਜਾਪਾਂ ਦੇ ਭੋਗ ਪਾਏ। ਉਹਨਾਂ ਤੋਂ ਉਪਰੰਤ ਅਟੁੱਟ ਲੰਗਰ ਵਰਤਾਇਆ ਗਿਆ। ਸਾਡੇ ਵਿੱਚ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਕਮਲ ਵਾਲਮੀਕੀ ਜੀ, ਜਿਨ੍ਹਾਂ ਨੇ ਨਿਊਜ਼ ਚੈਨਲ Sarvjan ਚਲਾਇਆ ਗਿਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰੀਆਂ ਸੰਗਤਾਂ ਨੂੰ ਬਹੁਤ
ऐसा चाहो राज में, जहाँ मिले सबन को अन्न, छोट बड़े सब सम बसे, रविदास रहे प्रसन्न। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਮਾਜਵਾਦ ਦੀ, ਇਨਕਲਾਬ ਦੀ, ਗਰੀਬਾਂ, ਮਜ਼ਲੂਮਾਂ ਤੇ ਲਤਾੜੇ ਮਤਲਬ ਲੋਕਾਂ ਦੀ ਉਹਨਾਂ ਨੇ ਆਵਾਜ਼ ਉਠਾਈ। ਜਿਸ ਵਕਤ ਉਹਨਾਂ ਦਾ ਜਨਮ ਹੋਇਆ, ਉਸ ਵਕਤ ਉਹਨਾਂ ਨੇ ਬਹੁਤ ਜਾਤ ਪਾਤ ਦਾ ਬੋਲਬਾਲਾ ਸੀ ਤੇ ਬਹੁਤ ਉਹਨਾਂ ਨੇ ਜੱਦੋ-ਜਹਿਦ ਕੀਤੀ। ਉਹਨਾਂ ਨੇ ਇੱਕ ਕਿਹਾ ਸੀ ਵੀ ਸਾਨੂੰ ਮਤਲਬ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਵੀ ਚਾਹੀਦਾ। ਇਹ ਅਨਪੜ੍ਹਤਾ ਜਿਹੜਾ ਅਗਿਆਨ ਵਾ, ਉਹਨਾਂ ਨੇ ਗਿਆਨ ਦਾ ਪ੍ਰਕਾਸ਼ ਫੈਲਾਇਆ। ਤੋ ਮੈਂ ਤਾਂ ਇਹੀ ਉਹਨੂੰ ਸੱਚੀ ਜਿਹੜਾ ਜਨਮ ਦਿਨ ਮਨਾਉਣ ਦਾ ਇਹੀ ਫਾਇਦਾ, ਤੇ ਤਾਂ ਕਿ ਜਿਹੜਾ ਉਹਨਾਂ ਦਾ ਮੇਨ ਆਈਡੀਆ ਸੀ, ਉਹਨਾਂ ਦਾ ਜਿਹੜਾ ਮਿਸ਼ਨ ਸੀ, ਜੇ ਆਪਾਂ ਉਹ ਸਾਰੇ ਲੋਕਾਂ ਨੂੰ ਜਿਹੜੇ ਵਿਚਾਰਿਆਂ ਨੂੰ ਕਈਆਂ ਨੂੰ ਰੋਟੀ ਨਹੀਂ ਮਿਲਦੀ, ਕਈਆਂ ਨੂੰ ਕੋਈ ਮਕਾਨ ਨਹੀਂ ਮਿਲਦੇ, ਸਮ ਬਸਣ ਦਾ ਤਾਂ ਮਤਲਬ ਤਾਂ ਹੀ ਉਹ ਮਤਲਬ ਹੱਲ ਹੋਏਗਾ ਜੇ ਆਪਾਂ ਸਾਰੇ ਕੋਸ਼ਿਸ਼ ਕਰੀਏ, ਕਿਉਂਕਿ ਗੁਰੂ ਨਾਨਕ ਦੇਵ ਤੋਂ ਚੱਲੀ ਆ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਤੋ ਜੋ ਕਿਰਤ ਕਰਕੇ ਆਪਣੇ ਆਪ ਨੂੰ ਜਿਹੜਾ ਹਿੱਸਾ ਆ, ਉਹ ਆਪਣੇ ਨੇ ਦੂਸਰੇ ਲੋਕਾਂ ਲਈ ਪਾਉਣਾ ਚਾਹੀਦਾ। ਜੈ ਰਵਿਦਾਸ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।